ਪੰਜਾਬ ਦੇ ਸਾਰੇ ਡੀਸੀਜ਼ ਨਾਲ ਡਿਪਟੀ ਕੁਐਸਨਰਜ਼ ਨਾਲ ਹੋਈ ਮੇਨ ਅਜੰਡਾ ਜਿਹੜਾ ਸੀਗਾ ਉਹ ਲੋਕਪੱਖੀ ਫੈਸਲੇ ਲੋਕਪੱਖੀ ਸਕੀਮਾਂ ਨੂੰ ਲਾਗੂ ਕਰਨ ਸੰਬੰਧੀ ਤੇ ਉਹਨਾਂ ਦਾ ਜਿਹੜਾ ਕਿੰਨੇ ਪਰਸੈਂਟ ਕੰਮ ਹੋ ਗਿਆ ਕਿੰਨੇ ਰਹਿੰਦੇ ਨੇ ਹਰ ਡਿਪਾਰਟਮੈਂਟ ਦੇ ਲਗਭਗ ਉਹ ਪੁੱਛਣ ਬਾਰੇ ਡੀਸੀਜ਼ ਤੋਂ ਉਦੀ ਰਿਵਿਊ ਰਿਪੋਰਟ ਲੈਣ ਬਾਰੇ ਸੀਗਾ ਜਿਹਦੇ ਵਿੱਚ ਪਰਾਲੀ ਤੋਂ ਲੈ ਕੇ ਕਿਉਂਕਿ ਹੁਣੇ ਸੋਚਾਂਗੇ ਪਰਾਲੀ ਬਾਰੇ ਹਾਲਾਂਕਿ ਅਕਤੂਬਰ ਚ ਸਟਬਲ ਬਰਨਿੰਗ ਦੀ ਜਿਹੜੀ ਹੈ ਉਹ ਪ੍ਰੋਬਲਮ ਆਉਂਦੀ ਹੈ ਪਰ ਜੇ ਅਸੀਂ ਹੁਣੇ ਤੋਂ ਸੋਚਾਂਗੇ ਤਾਂ ਅਸੀਂ ਲਾਗੂ ਕਰ ਸਕਾਂਗੇ ਉਹਦੇ ਬਾਰੇ ਡਿਟੇਲ ਚ ਵਾਕੋਕ ਦੀਸੀਆਂ ਤੁਸੀਂ ਜਾ ਮੰਗੇਗੇ ਨਾਲ ਡੋਰ ਸਟੈਪ ਡਿਲੀਵਰੀ ਆਫ ਸਰਵਿਸਸਸ 1076 ਨੰਬਰ ਜਿਹੜਾ ਹੈ ਜਿਹਦੇ ਵਿੱਚ ਬਹੁਤ ਸਾਰੇ ਸਰਕਾਰੀ ਕੰਮ ਜਿਹੜੇ ਨੇ ਉਹ ਘਰੇ ਬੈਠੇ ਹੁੰਦੇ ਆ ਔਰ ਹੋਣ ਲੱਗੇ ਮੈਨੂੰ ਲੋਕਾਂ ਦੇ ਫੋਨ ਵੀ ਆ ਜਾਂਦੇ ਆ ਕੋਈ ਸਰਟੀਫਿਕੇਟ ਚਾਹੀਦਾ ਹੈ ਫੋਨ ਕਰੋ ਉਹ ਤੁਸੀਂ ਡਾਕੂਮੈਂਟ ਤਿਆਰ ਰੱਖੋ ਬੰਦਾ ਤੁਹਾਡੇ ਘਰੇ ਆਊਗਾ ਡਾਕੂਮੈਂਟ ਲੈ ਜਾਊਗਾ ਤੇ ਤੁਹਾਡਾ ਜਿਹੜਾ ਕੰਮ ਹੈ ਉਹ ਇੱਕ ਟਾਈਮ ਲਿਮਿਟ ਦੇ ਵਿੱਚ ਵਿੱਚ ਹੋ ਕੇ ਸਰਟੀਫਿਕੇਟ ਬਣ ਕੇ ਤੁਹਾਡੇ ਘਰੇ ਉਹ ਬੰਦਾ ਫੜਾ ਕੇ ਜਾਊਗਾ ਬਹੁਤ ਜ਼ਿਆਦਾ ਵਧੀਆ ਲੋਕਾਂ ਵੱਲੋਂ ਇਹਨੂੰ ਸਰਾਹਿਆ ਜਾ ਰਿਹਾ ਕਿਉਂਕਿ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਹੜੇ ਨਹੀਂ ਜਾ ਸਕਦੇ ਸ਼ਹਿਰ ਜਾਂ ਤਾਂ ਬਜ਼ੁਰਗ ਨੇ ਜਾਂ ਕੋਈ ਵਹੀਕਲ ਨਹੀਂ ਜਾਂ ਕੋਈ ਸਾਧਨ ਨਹੀਂ ਜਗ ਸਹਾਰਾ ਨਹੀਂ ਜਾਂ ਕੋਈ ਜ਼ਰੂਰੀ ਨਹੀਂ ਕਿ ਉਹਨਾਂ ਦੇ ਬੱਚੇ ਕਿਤੇ ਸ਼ਹਿਰ ਚ ਰਹਿੰਦੇ ਨੇ ਆਪ ਉਹ ਪਿੰਡ ਚ ਰਹਿੰਦੇ ਨੇ ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸੋਸ਼ਲ ਪ੍ਰੋਬਲਮ ਸੀ ਉਹ ਵੀ ਹੱਲ ਹੋ ਜਾਣਗੀਆਂ ਸਰਕਾਰ ਤੁਹਾਡੇ ਦਵਾਰ ਇਹਦੇ ਵਿੱਚ ਵੀ ਬਹੁਤ ਸਾਰੀਆਂ ਡਿਲੀਵਰੀਜ਼ ਐਸੀਆਂ ਨੇ ਜਿਦੇ ਵਿੱਚ ਜਿਵੇਂ ਅਸੀਂ ਮੈਂ ਕਹਿਣਾ ਹੁੰਨਾ ਕਿ ਵੋਟਾਂ ਮੰਗਣ ਅਸੀਂ ਘਰ-ਘਰ ਜਾਂਦੇ ਆ ਪਰ ਸਰਕਾਰ ਬਣ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਬੁਲਾਣੇ ਸੋ ਬਹੁਤ ਸਾਰੀਆਂ ਸਰਕਾਰਾਂ ਦੇ ਜਿਹੜੇ ਕੰਮ ਨੇ ਉਹਨੂੰ ਡੀਸੀ ਦਫਤਰ ਤੱਕ ਵੀ ਨਾ ਜਾਣਾ ਪਵੇ ਤਹਿਸੀਲ ਅਫਸਰ ਤੱਕ ਵੀ ਨਾ ਜਾਣਾ ਪਵੇ ਹਾਂ ਜਿਹੜੇ ਕੰਮ ਇਹ ਹੋ ਜਾਣ ਜਿੱਥੇ ਉਹਨਾਂ ਦੀ ਫਿਜ਼ੀਕਲ ਅਪੀਅਰੈਂਸ ਜ਼ਰੂਰੀ ਹੈ ਜਿਵੇਂ ਰਜਿਸਟਰੀ ਹੈ ਰਜਿਸਟਰੀ ਵਾਸਤੇ ਤਹਿਸੀਲਦਾਰ ਨਾਲ ਫੋਟੋ ਹੁੰਦੀ ਹੈ ਉਹ ਉੱਥੇ ਆਉਣਾ ਜ਼ਰੂਰੀ ਹੈ ਪਰ ਉਹਦੇ ਵਾਸਤੇ ਵੀ ਅਸੀਂ ਅੱਜ ਡੀਸੀ ਨੂੰ ਕਿਹਾ ਕਿ 10-10 ਪਿੰਡਾਂ ਦਾ 5-5 ਪਿੰਡਾਂ ਦਾ ਇੱਕ ਪੂਲ ਬਣਾ ਕੇ ਅਨਾਉਂਸਮੈਂਟ ਕਰਕੇ ਗੁਰਦੁਆਰਾ ਸਭ ਦੇ ਸਪੀਕਰਾਂ ਚ ਜਾ ਵੈਸੇ ਕਿ ਪੰਜ ਪਿੰਡਾਂ ਦੀਆਂ ਰਿਸ਼ਤੀਆਂ ਭਾਈ ਫਲਾਨੇ ਪਿੰਡ ਦੀ ਬੋਰਡ ਥੱਲੇ ਹੋਣਗੀਆਂ ਜਿਵੇਂ ਕਿ ਪਹਿਲਾਂ ਹੁੰਦੀਆਂ ਸੀ ਸੋ ਉਹ ਵੀ ਅਸੀਂ ਹੋਰ ਨੇੜੇ ਕਰ ਰਹੇ ਹਾਂ ਸਰਕਾਰ ਹੋਰ ਨੇੜੇ ਕਰੂਗੀ ਉਹਨਾਂ ਦੀਆਂ ਰਿਸ਼ਤੀਆਂ ਜਿਹੜਾ ਟਵਾ ਸਭ ਤੋਂ ਵੱਡਾ ਕੰਮ ਹੈ ਨਹਿਰੀ ਪਾਣੀ ਬਹੁਤ ਵੱਡੇ ਪੱਧਰ ਤੇ ਨਹਿਰਾਂ ਦੇ ਪਾਣੀ ਨੂੰ ਖੇਤਾਂ ਚ ਪਹੁੰਚਾਉਣ ਦਾ ਜੰਗੀ ਪੱਦਰ ਤੇ ਕੰਮ ਚੱਲ ਰਿਹਾ ਕ੍ਰਿਸ਼ਨ ਕੁਮਾਰ ਜੀ ਉਹਦੇ ਸੈਕਟਰੀ ਨੇ ਦੇਖ ਰਹੇ ਨੇ। ਔਰ ਲੋਕਾਂ ਦੇ ਸਾਨੂੰ ਵੀਡੀਓ ਵੀ ਆਉਂਦੇ ਤੁਹਾਨੂੰ ਵੀ ਸ਼ਾਇਦ ਬਹੁਤ ਸਾਰੀ ਫੀਡਬੈਕ ਆਉਂਦੀ ਹੋਣੀ ਕਿ ਪਾਈਪ ਪੈ ਰਹੇ ਨੇ ਨਵੇਂ ਕੱਸੀਆਂ ਨਵੇਂ ਸੂਏ ਬਣ ਰਹੇ ਨੇ ਔਰ ਲੋਕ ਇਹ ਕਹਿ ਰਹੇ ਨੇ ਕਿ 25 ਸਾਲ ਬਾਅਦ ਸਾਡੇ ਪਿੰਡ ਪਾਣੀ ਆ ਰਿਹਾ ਜੀ ਕੋਈ ਕਹਿੰਦਾ 30 ਸਾਲ ਬਾਅਦ ਪਾਣੀ ਆ ਰਿਹਾ ਜੀ ਸੋ ਅੱਜ ਸਾਰੀ ਡਿਟੇਲ ਦੇ ਵਿੱਚ ਰਿਪੋਰਟ ਲਈ ਹੈ ਤੇ ਨਹਿਰੀ ਪਾਣੀ ਜਿਹੜਾ ਉਹ ਖੇਤਾਂ ਤੱਕ ਪਹੁੰਚਾਉਣਾ ਹੈ ਪੰਜਾਬ ਪਾਣੀਆਂ ਦਾ ਸੂਬਾ ਕਿਹਾ ਜਾਂਦਾ ਪਰ ਸਾਡੇ ਪਾਣੀ ਵੀ ਪਤਾ ਨਹੀਂ ਕਿੱਧਰ ਗੁੰਮ ਹੋ ਗਏ ਸੀ ਅਸੀਂ ਉਹ ਪਾਣੀ ਲੱਭ ਕੇ ਖੇਤਾਂ ਵੱਲੋਂ ਲੈ ਕੇ ਜਾ ਰਹੇ ਹਾਂ ਇਹ ਸਾਡਾ ਇੱਕ ਮਿਸ਼ਨ ਹੈ ਔਰ ਮੁਹੱਲਾ ਕਲੀਨਿਕ 150 ਮੁਹੱਲਾ ਕਲੀਨਿਕ ਤਿਆਰ ਨੇ ਹੋਰ 664 ਮੁਹੱਲਾ ਕਲੀਨਿਕ ਇਸ ਵਕਤ ਚੱਲ ਰਹੇ ਨੇ 98 ਲੱਖ ਲੋਕ ਹੁਣ ਤੱਕ ਉਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚੋਂ ਇਲਾਜ ਕਰਾ ਕੇ ਉਹਦੀ ਸੁਵਿਧਾ ਲੈ ਚੁੱਕੇ ਨੇ 1-2 ਦਿਨਾਂ 'ਚ ਹੋਰ 2-3 ਦਿਨਾਂ 'ਚ 1 ਕਰੋੜ ਦਾ ਅੰਕੜਾ ਹੋ ਜਾਊਗਾ। ਸੌਣ ਵਾਲੇ ਦਿਨਾਂ 'ਚ 150 ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਲੋਕਾਂ ਨੇ ਸਵਾਰਪਿਤ ਕੀਤੇ ਜਾਣਗੇ। ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ ਕਿ 26 ਜਨਵਰੀ ਤੋਂ ਬਾਅਦ ਇਹ ਲਾਗੂ ਹੋ ਗਿਆ ਹੈ। ਪੰਜਾਬ ਦੇ ਕਿਸੇ ਵੀ ਸਰਕਾਰੀ ਹਸਪਤਾਲ 'ਚ ਕੋਈ ਵੀ ਮਰੀਜ਼ ਜਾਊਗਾ ਕੋਈ ਵੀ ਬਿਮਾਰੀ ਹੋਵੇ ਜਿਹੜੀ ਡਾਕਟਰ ਦਵਾਈ ਲਿਖੂਗਾ ਉਹ ਦਵਾਈ ਹਸਪਤਾਲ ਚੋਂ ਹੀ ਮਿਲੂਗੀ ਦੁਬਾਰਾ ਫੇਰ ਦੱਸ ਦੇਣਾ ਕੋਈ ਵੀ ਮਰੀਜ਼ ਜਾਊਗਾ ਸਰਕਾਰੀ ਹਸਪਤਾਲ ਚ ਇਹ ਸੀਐਮਓ ਦੀ ਐਸਐਮਓ ਦੀ ਡਿਊਟੀ ਲਾਤੀ ਉਹਨਾਂ ਦੀ ਜ਼ਿੰਮੇਵਾਰੀ ਲਾਤੀ ਕਿ ਤੁਸੀਂ ਦਵਾਈ ਅੰਦਰੋਂ ਹੀ ਹਸਪਤਾਲ ਚੋਂ ਦੇਣੀ ਹੈ ਜੇ ਤੁਹਾਡੇ ਕੋਲ ਉਹ ਦਵਾਈ ਹੈ ਨਹੀਂ ਤਾਂ ਡਾਕਟਰ ਭੇਜੂਗਾ ਸੀਐਮਓ ਆਪਦਾ ਬਾਹਰ ਡਾਕਟਰ ਖਰੀਦ ਕੇ ਲੈ ਕੇ ਆਊਗਾ ਮਰੀਜ਼ ਬਾਹਰ ਨਹੀਂ ਜਾਊਗਾ ਆਮ ਤੌਰ ਤੇ ਕੀ ਹੁੰਦਾ ਸੀ ਲਿਖ ਦਿੰਦੇ ਸਾਰੀਆਂ ਦਵਾਈਆਂ ਬਾਹਰ ਲਿਆਂ ਲੁੱਟ ਸ਼ੁਰੂ ਹੋ ਜਾਂਦੀ ਹੈ ਫਿਰ ਉੱਥੇ ਸੋ ਹਾਂਜੀ ਕੀ ਹੈ ਜੀ ਜੇ ਡਾਕਟਰ ਜੇ ਉਹ ਦਵਾਈ ਹਸਪਤਾਲ 'ਚ ਹੈ ਨਹੀਂ ਤਾਂ ਡਾਕਟਰ ਲੈ ਕੇ ਆਊਗਾ ਬਾਹਰ ਪਰ ਮਰੀਜ਼ ਨਹੀਂ ਬਾਹਰ ਜਾਊਗਾ ਉਹਦਾ ਇਲਾਜ ਉੱਥੇ ਹੋਊਗਾ ਫਿਰ ਉਹ ਸਾਨੂੰ ਲਿਖ ਕੇ ਦੇਊਗਾ ਡਿਪਾਰਟਮੈਂਟ ਨੂੰ ਕਿ ਮੇਰੇ ਕੋਲੇ ਆ ਦਵਾਈ ਘਟ ਹੈ ਜਾਂ ਮੇਰੇ ਕੋਲੇ ਐਸ ਬਿਮਾਰੀ ਦੇ ਮਰੀਜ਼ ਜ਼ਿਆਦਾ ਆ ਰਹੇ ਨੇ ਮੈਨੂੰ ਆ ਦਵਾਈ ਚਾਹੀਦੀ ਹੈ ਸਰਕਾਰ ਨੂੰ ਫਿਰ ਉਹ ਉਹ ਅਗਲੀ ਵਾਰ ਬਾਹਰ ਵੀ ਜਾਣ ਦੀ ਲੋੜ ਨਹੀਂ ਪਊਗੀ ਉਹ ਪ੍ਰੋਵਾਈਡ ਕਰਵਾ ਦੇਊਗੀ ਇਸ ਤੋਂ ਇਲਾਵਾ ਸਕੂਲ এডਿਕੇਸ਼ਨ ਦੇ ਵਿੱਚ ਸਕੂਲ ਆਫ ਐਮਿਨੈਂਸ ਬਣ ਰਹੇ ਨੇ ਔਰ 19120 ਸਕੂਲਾਂ ਦੇ ਵਿੱਚ ਇਸ ਵਕਤ ਬਾਉਂਡਰੀ ਵਾਲ ਦਾ ਇਸ ਵਕਤ 31 ਮਾਰਚ ਤੋਂ ਪਹਿਲਾਂ ਪਹਿਲਾਂ ਕੋਈ ਵੀ ਸਕੂਲ ਪੰਜਾਬ ਦਾ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕੋਈ ਵੀ ਸਰਕਾਰੀ ਸਕੂਲ ਬਿਨਾ ਬਾਉਂਡਰੀ ਵਾਲ ਤੋਂ ਬਿਨਾ ਬॉयਜ਼ ਜਾਂ ਗਰਲਸ ਦੇ ਬੜੇ ਸਾਫ ਸੁਥਰੇ ਬਾਥਰੂਮਸ ਤੋਂ ਜਾਂ ਬਿਨਾ ਚੌਕੀਦਾਰ ਤੋਂ ਬਿਨਾ ਜਿਹੜਾ ਸਟੇਟ ਮੈਨੇਜਰ ਕਹਿੰਦੇ ਆ ਕੈਂਪਸ ਮੈਨੇਜਰ ਤੋਂ ਨਹੀਂ ਹੋਊਗਾ ਕਿਉਂਕਿ ਅਸੀਂ ਸਕੂਲਾਂ ਦੀ ਛੁੱਟੀ ਤੋਂ ਬਾਅਦ ਵੀ ਰਾਖੀ ਕਰਨੀ ਹੈ ਕਿਉਂ ਉੱਥੇ ਬਾਅਦ ਚ ਕੌਣ ਆਉਂਦਾ ਹੈ ਕਈ ਸਕੂਲਾਂ ਦੀ ਸਾਨੂੰ ਸ਼ਿਕਾਇਤ ਆਈ ਹੈ ਕਿ ਉਹ ਨਸ਼ੇੜੀਆਂ ਦੇ ਅੱਡੇ ਬਣ ਗਏ ਆਵਾਰਾਗਰਦ ਲੋਕ ਉੱਥੇ ਆਉਂਦੇ ਨੇ ਉਹ ਬਾਥਰੂਮਾਂ ਦੇ ਵਿੱਚ ਕੁਝ ਅਸ਼ਲੀਲ ਕੁਝ ਲਿਖ ਜਾਂਦੇ ਨੇ ਅਸੀਂ ਵਿਦਿਆਦੇ ਮੰਦਰ ਨੂੰ ਵਿਦਿਆਦਾ ਮੰਦਰੀ ਰਹਿਣ ਦੇਣਾ ਚਾਹੁੰਦੇ ਆ ਸੋ ਬਾਅਦ ਚ ਵੀ ਸਕੂਲ ਦੀ ਰਾਖੀ ਕੀਤੀ ਜਾਊਗੀ ਕਿ ਉੱਥੇ ਕੌਣ ਆਉਂਦਾ ਰਾਤ ਦੀਆਂ ਡਿਊਟੀਆਂ ਲੱਗਣਗੀਆਂ ਸਾਬਕਾ ਫੌਜੀ ਵੀ ਉਹਦੇ ਵਿੱਚ ਹੋਰ ਬਹੁਤ ਸਾਰੇ ਬੰਦੇ ਨੌکریاں ਵੀ ਉਹਦੇ ਵਿੱਚ ਮਿਲਣ ਗਿਆ ਸੋ ਸਕੂਲ ਐਜੂਕੇਸ਼ਨ ਬਾਰੇ ਡਿਟੇਲ ਦੇ ਵਿੱਚ ਗੱਲ ਹੋਈ ਹੈ ਔਰ ਬੜੀ ਜਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੇ ਜਿਹੜੇ ਬਦਲੇ ਹੋਏ ਰੰਗ ਨੇ ਉਹ ਤੁਹਾਡੇ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ ਇਹ ਸੜਕਾਂ ਸੜਕਾਂ ਦੇ ਮਾਮਲੇ 'ਚ ਬੜੇ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਵੇਂ ਫਰਜ ਕਰ ਲੋ ਜਿਹੜੇ ਅਸੀਂ ਟੋਲ ਪਲਾਜ਼ੇ ਬੰਦ ਕਰਤੇ ਉਹ ਟੋਲ ਪਲਾਜ਼ੇ ਵਾਲੀ ਸੜਕ ਦੇ ਵਿੱਚ ਟੋਵਾ ਨਹੀਂ ਪੈਣਾ ਚਾਹੀਦਾ ਇਹ ਨਾ ਹੋਵੇ ਕਿ ਟੋਲ ਪਲਾਜ਼ੇ ਬੰਦ ਕਰਤੇ ਬਾਅਦ ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਇੰਨੀ ਸੜਕ ਟੁੱਟ ਜੇ ਕਿ ਲੋਕ ਇਹ ਕਹਿਣ ਕਿ ਇਹਦੇ ਨੂੰ ਤਾਂ ਟੋਲ ਹੀ ਠੀਕ ਸੀ ਸੋ ਇਹ ਮਨੋਬਤਰੀ ਅਸੀਂ ਆਉਂਦੇ ਨਹੀਂ ਸੋ ਪੀਡਬਲਯੂਡੀ ਨੂੰ ਸਖਤ ਦਾਇਤਾ ਤੇ ਬਜਟ ਦਿੱਤਾ ਗਿਆ ਕਿ ਪੰਜਾਬ ਦੀ ਕੋਈ ਵੀ ਸੜਕ ਹੈ ਜੀ ਜਿੱਥੇ ਤੁਹਾਨੂੰ ਆਉਂਦੀ ਹੈ ਤੁਹਾਡੇ ਧਿਆਨ ਚ ਆਉਂਦੀ ਹੈ ਤੁਹਾਨੂੰ ਬਿਲਕੁਲ ਠੀਕ ਕੀਤਾ ਜਾਵੇ ਹਾਂ ਆਰਡੀਐਫ ਦਾ ਪੈਸਾ ਰੁਕਿਆ ਹੋਇਆ ਹੈ ਉਹ ਉਹ ਸੜਕਾਂ ਜਿਹੜੀਆਂ ਆਰਡੀਐਫ ਦੇ ਥਰੂ ਰੂਰਲ ਡਿਵੈਲਪਮੈਂਟ ਦੇ ਥਰੂ ਬਣਦੀਆਂ ਨੇ ਮੰਡੀ ਕਨ ਬੋਰਡ ਦੇ ਥਰੂ ਬਣਦੀਆਂ ਨੇ ਉਹਦੇ ਵਿੱਚ ਮੈਂ ਇਹ ਕਹਿਣਾ ਚਾਹਨਾ ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ ਤੇ ਸਾਡਾ ਕੇਸ ਅਗਲੇ ਹਫਤੇ ਮਾਨਯੋਗ ਚੀਫ ਜਸਟਿਸ ਚੰਦਰ ਚੂੜੀ ਜੀ ਦੇ ਅੱਗੇ ਲੱਗਿਆ ਅਗਲੇ ਹਫਤੇ ਫੈਸਲਾ ਹੋ ਜਾਊਗਾ ਅਸੀਂ ਜਿਸ ਤਰ੍ਹਾਂ ਗਵਰਨਰ ਸਾਹਿਬ ਵਾਲੇ ਕੇਸ ਦੇ ਵਿੱਚ ਅਸੀਂ ਗਏ ਸੀਗੇ ਬਜਟ ਸੈਸ਼ਨ ਵਾਸਤੇ ਜਾਂ ਲੀਗਲ ਜਾਂ ਇਲੀਗਲ ਸੈਸ਼ਨ ਉਹਦੇ ਬਾਰੇ ਬਿਲਕੁਲ ਸੇਮ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹੁੰਚੇ ਹਾਂ ਤੇ ਮਾਨਯੋਗ ਚੀਫ ਜਸਟਿਸ ਸਾਹਿਬ ਚੰਦਰ ਚੂਡ ਜੀ ਦੇ ਸਾਹਮਣੇ ਅਗਲੇ ਹਫਤੇ ਉਹ ਕੇਸ ਸੁਪਰੀਮ ਕੋਰਟ ਚ ਲੱਗਿਆ ਸਾਨੂੰ ਉਮੀਦ ਹੈ ਕਿ ਉੱਥੋਂ ਸਾਨੂੰ ਨਿਆਂ ਮਿਲੂਗਾ ਤੇ ਬਹੁਤ ਸਾਰੀਆਂ ਹੋਰ ਸਟੇਟਾਂ ਦਾ ਵੀ ਪੈਸਾ ਰੁਕਿਆ ਹੋਇਆ ਹੈ ਜਿਵੇਂ ਆਪਾਂ ਕਹਿੰਦੇ ਉਹਨਾਂ ਦਾ ਵੀ ਕੰਮ ਕੰਮ ਬਣ ਜਾਊਗਾ ਤੇ ਸਾਡਾ ਉਹ ਹੱਕ ਹੈ ਅਸੀਂ ਕੋਈ ਭੀਖ ਨਹੀਂ ਮੰਗ ਰਹੇ ਰੂਲਡ ਬਰਮੈਂਡ ਦਾ 5000 ਕਰੋੜ ਤੋਂ ਜ਼ਿਆਦਾ ਪੈਸਾ ਸਾਡਾ ਉਥੇ ਕੇਂਦਰ ਕੋਲੇ ਰੁਕਿਆ ਪਿਆ ਐਕਟਸੀ ਬਦਲਤਾ ਜਿਵੇਂ ਉਹ ਕਹਿੰਦੇ ਸੀ ਹਾਂ ਇਹ ਤੋਂ ਪਹਿਲਾਂ ਫਾਈਨੈਂਸ਼ੀਅਲ ਰੈਗੂਲਰਟੀਜ਼ ਹੋਈਆਂ ਨੇ ਪਿਛਲੀਆਂ ਸਰਕਾਰਾਂ ਨੇ ਗਲਤ ਥਾਂ ਤੇ ਪੈਸਾ ਯੂਜ਼ ਕਰ ਲਿਆ ਪਰ ਉਹਨਾਂ ਦੀ ਗਲਤੀ ਤਾਂ ਸਾਨੂੰ ਤਾਂ ਸਜ਼ਾ ਨਾ ਦਿਓ ਨਾ ਜੇ ਪੰਜਾਬ ਦੇ ਲੋਕਾਂ ਨੂੰ ਤਾਂ ਸਜ਼ਾ ਨਾ ਦਿਓ ਨਾ ਸਾਡੀਆਂ 67000 ਕਿਲੋਮੀਟਰ ਸੜਕਾਂ ਨੇ ਜੀ ਮੰਡੀਕਰ ਬੋਰਡ ਨਾਲ ਸੰਬੰਧਿਤ 67000 ਕਿਲੋਮੀਟਰ ਸਭ ਤੋਂ ਵੱਡਾ ਜਾਲ ਹੈ ਦੇਸ਼ ਦਾ ਤੁਹ ਮੰਡੀਆਂ ਚ ਅਸੀਂ ਟਰਾਲੀਆਂ ਲੈ ਕੇ ਜਾਣੀਆਂ ਨੇ ਮੰਡੀਆਂ ਚ ਫਸਲਾਂ ਆਉਂਦੀਆਂ ਸਾਡੀਆਂ ਤਾਂ ਉਹ ਉਹਨਾਂ ਸੜਕਾਂ ਦਾ ਸਾਰ ਲੈਣੀ ਬਹੁਤ ਜ਼ਰੂਰੀ ਹੈ ਔਰ ਪੈਸਾ ਲੈਣਾ ਬਹੁਤ ਜ਼ਰੂਰੀ ਹੈ ਫਿਰ ਇਹਦੇ ਵਿੱਚ ਪੰਚਾਇਤਾਂ ਦੇ ਜਿਨੇ ਪੈਸੇ ਪਏ ਨੇ ਸਾਰੇ ਖਰਚਣ ਲਈ ਤੇ ਡਿਪਟੀ ਕਮਿਸ਼ਨ ਨੂੰ ਖਾਸ ਤੌਰ ਤੇ ਕਿਹਾ ਗਿਆ ਜਿਨੇ ਨਰੇਗਾ ਦੇ ਜਾਂ ਜਿਨੇ ਵੀ ਤੁਹਾਡੇ ਕੋਲੇ ਵੱਖ-ਵੱਖ ਸਕੀਮਾਂ ਦੇ ਪੈਸੇ ਪਏ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਖਰਚੋ ਇਹ ਨਾ ਹੋਵੇ ਕਿ ਤੁਹਾਡੇ ਸਾਈਨ ਕਰਕੇ ਪੈਸਾ ਰੁਕਿਆ ਪਿਆ ਬਾਅਦ ਚੋਂ ਪੈਸਾ ਲੈਪਸ ਹੋ ਗਿਆ ਜਾਂ ਕੇਂਦਰ ਦੀ ਸਕੀਮ ਹੈ 40 60 ਦੀ ਜਾਂ 30 70 ਦੀ ਬਾਅਦ ਪਤਾ ਲੱਗਿਆ ਜੀ ਆਪਣੇ 30 ਨਾ ਪਾਉਣ ਕਰਕੇ 70 ਵੀ ਵਾਪਸ ਚਲਾ ਗਿਆ ਦਿੱਪਟੀ ਕੁਮਿਸ਼ਨ ਨੂੰ ਸਖਤ ਅਦਾਇਤ ਕੀਤੀ ਗਈ ਹੈ ਘੰਟਾ ਭਾਵੇਂ ਵੱਧ ਲਾ ਲਓ ਦਫ਼ਤਰ ਚ ਪਰ ਕੋਈ ਫਾਈਲ ਪੈਂਡਿੰਗ ਨਹੀਂ ਰਹਿਣੀ ਚਾਹੀਦੀ ਪਿੰਡਾਂ ਦੇ ਵਿੱਚ ਜਿਹੜੇ ਪਿੰਡ ਚ ਕਿਸੇ ਚ ਆਰਓ ਫਿਲਟਰ ਵਾਟਰ ਚਾਹੀਦਾ ਹੈ ਕਿਸੇ ਪਿੰਡ ਨੂੰ ਸੋਲਰ ਲਾਈਟਾਂ ਚਾਹੀਦੀਆਂ ਕਿਤੇ ਕੋਈ ਐਂਬੂਲੈਂਸ ਚਾਹੀਦੀ ਆ ਬਾਸ ਸੱਡਾ ਚਾਹੀਦਾ ਜੋ ਪਿੰਡ ਤੋਬਿਆਂ ਦਾ ਛਪੜਾਂ ਦਾ ਕੋ ਕੰਮ ਹੈ ਪੈਸੇ ਕਰਕੇ ਨਹੀਂ ਰੋਕਣਾ ਚਾਹੀਦਾ ਪੈਸਾ ਪਿਆ ਖਰਚਣ ਦੀ ਹਦਾਇਤ ਦਿੱਤੀ ਹੋਈ ਹੈ ਅੱਜ ਅਸੀਂ ਕਿਉਂਕਿ ਜਦੋਂ ਅਸੀਂ ਖਰਚ ਦਿੰਨੇ ਆ ਫਿਰ ਅਸੀਂ ਸੈਂਟਰ ਨੂੰ ਕਹਿੰਨੇ ਆ ਕਿ ਅਸੀਂ ਤਾਂ ਖਰਚ ਤੇ ਲਿਆਓ ਜੀ ਹੋਰ ਦਿਓ ਆਦਰਵਾਇਜ਼ ਉਹ ਕਹਿੰਦੇ ਨੇ ਤੁਹਾਡੇ ਕੋਲੇ ਪਹਿਲਾਂ ਵਾਲੇ ਪੈਸੇ ਨੇ ਜੀ ਇਹ ਪਹਿਲਾਂ ਲੀਆ ਸਰਕਾਰ ਨੇ ਜਿਹੜੀਆਂ ਹੱਥਾਂ ਪਾਈਆਂ ਹੋਈਆਂ ਉਹ ਬਦਲਣੀਆਂ ਨੇ ਤੇ ਨਾਲ ਨਾਲ ਮੈਂ ਸਾਰੀ ਡਿਟੇਲ ਮੇਰੇ ਕੋਲੇ ਕੱਲੇ-ਕੱਲੇ ਜ਼ਿਲੇ ਦੀ ਇਹ ਬੁੱਕ ਦੇ ਵਿੱਚ ਮੇਰੇ ਕੋਲੇ ਹੈਗੀ ਆ ਕਿ ਕਿਹੜੇ ਜ਼ਿਲੇ ਦੇ ਵਿੱਚ ਕਿਹੜੀ-ਕਿਹੜੀ ਪ੍ਰੋਗਰੈਸ ਹੋ ਰਹੀ ਹੈ ਔਰ ਮੈਂ ਗੱਡੀ 'ਚ ਰੱਖਦਾ ਹਰ ਵਕਤ ਕਿ ਬਰਨਾਲੇ ਜ਼ਿਲੇ 'ਚ ਜਿਹੜਾ ਬਾਉਂਡਰੀ ਵਾਲ ਦਾ ਜਿਵੇਂ ਹੁਣੇ ਦੱਸਿਆ ਬਾਉਂਡਰੀ ਵਾਲ ਕਿੰਨੇ ਪਰਸੈਂਟ ਟੋਟਲ 6400 43 ਬਾਉਂਡਰੀ ਵਾਲ ਜਿਹੜੀਆਂ ਨੇ ਉਹਨਾਂ ਵਾਸਤੇ ਪੈਸਾ ਸੀ ਰੀਲੀਜ਼ ਕਰ ਚੁੱਕੇ ਆ 68.4% ਹੋ ਗਈਆਂ ਸੋ ਸਾਰੇ ਸਕੂਲ ਜਾਨੀ ਕਿ 19120 ਸਕੂਲ ਜਿਹੜੇ 31 ਮਾਰਚ ਤੱਕ ਬਿਨਾ ਬਾਉਂਡਰੀ ਵਾਲ ਤੋਂ ਕੋਈ ਸਕੂਲ ਖੁੱਲ੍ਹਾ ਜਾਂ ਓਪਨ ਵਾਲਾ ਨਹੀਂ ਹੋਊਗਾ ਸੋ ਹਰ ਚੀਜ਼ ਦੀ ਮੇਰੇ ਕੋਲ ਡਿਟੇਲ ਹੈ ਆ ਦੇਖੋ ਜਿਹੜਾ ਅਸੀਂ ਫਾਈਨੈਂਸ਼ੀਅਲ ਪਾਵਰਾਂ ਦਿੱਤੀਆਂ ਨੇ ਐਸਐਮਓ ਨੂੰ ਜਾਂ ਸਿਵਲ ਸਰਜਨ ਨੂੰ ਕਿ ਉਹ 10 ਲੱਖ ਰੁਪਏ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਐਸਐਮਓ 2.5 ਲੱਖ ਤੱਕ ਦੀਆਂ ਖਰੀਦ ਸਕਦਾ ਹੈ ਤੇ ਜਿਹੜਾ ਡੀਐਚਐਸ ਹੈ 2 ਲੱਖ ਤੱਕ ਦੀਆਂ ਦਵਾਈਆਂ ਬਾਹਰੋਂ ਖਰੀਦ ਸਕਦਾ ਫਿਰ ਉਸ ਤੋਂ ਬਾਅਦ ਉਹ ਸਾਨੂੰ ਇਨਫੋਰਮ ਕਰੇ ਅਸੀਂ ਉਹਨੂੰ ਦਵਾਈਆਂ ਦੇਵਾਂਗੇ ਪੈਸੇ ਵੀ ਦੇਵਾਂਗੇ ਨਾਲ ਦੀ ਨਾਲ ਐਕਸਰੇ ਮਸ਼ੀਨਾਂ ਹਰੇਕ ਹਸਪਤਾਲ 'ਚ ਤੇ ਅਲਟਰਾਸਾਉਂਡ ਕੋਈ ਵੀ ਮਰੀਜ਼ ਇਸ ਕਰਕੇ ਇਲਾਜ ਵੱਲੋਂ ਵਾਂਝਾ ਨਾ ਰਹੇ ਉਹਦਾ ਟਾਈਮ ਤੇ ਐਕਸਰੇ ਨਹੀਂ ਹੋਇਆ ਉਹਦੇ ਟਾਈਮ ਤੇ ਅਲਟਰਾਸਾਉਂਡ ਨਹੀਂ ਹੋਇਆ ਜੇ ਕਿਸੇ ਹਸਪਤਾਲ ਚ ਜਾਂ ਕਿਸੇ ਇਸ ਏਰੀਆ ਚ ਹੈ ਨਹੀਂ ਮਤਲਬ ਸਰਕਾਰੀ ਹਸਪਤਾਲ ਕੋਲੇ ਮਸ਼ੀਨ ਜਾਂ ਅਲਟਰਾਸਾਉਂਡ ਤਾਂ ਅਸੀਂ ਮਰੀਜ਼ ਨੂੰ ਬਾਹਰੋਂ ਕਰਵਾ ਕੇ ਲੈ ਕੇ ਆਵਾਂਗੇ ਅਸੀਂ ਹਸਪੀਟਲ ਇੰਪੈਲੈਂਟ ਕਰਨ ਲੱਗੇ ਆਂ ਪ੍ਰਾਈਵੇਟ ਬਣੀਜ ਦਾ ਕੋਈ ਪੈਸਾ ਲੱਗੂਗਾ ਉਹ ਐਕਸਰੇ ਲਿਆ ਕੇ ਅਲਟਰਾਸਾਉਂਡ ਲਿਆ ਕੇ ਇਲਾਜ ਉੱਥੇ ਸ਼ੁਰੂ ਕਰ ਦਾਂਗੇ ਪਰ ਉਹਦਾ ਜਿਹੜਾ ਪੈਸਾ ਹੋਊਗਾ ਐਕਸਰੇ ਦਾ ਜਾਂ ਜਿਹੜੇ ਹੱਥ ਸਾਲ ਅਸੀਂ ਇੰਪੈਲੈਂਟ ਕਰਾਂਗੇ ਉਹ ਪੈਸਾ ਸਰਕਾਰ ਦੇਊਗੀ ਸੋ ਹੈਲਥ ਤੇ ਐਜੂਕੇਸ਼ਨ ਦੇ ਮਾਮਲੇ 'ਚ ਕੋਈ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰ ਰਹੇ ਔਰ ਨਾਲ ਨਾਲ ਕਿਉਂਕਿ ਆਪਾਂ ਕਹਿੰਦੇ ਨਾ ਬਹੁਤ ਵੱਡੀ ਪਾਵਰ ਹੁੰਦੀ ਹੈ ਆਪਣੇ ਪੰਜਾਬੀ 'ਚ ਕਹਾਵਤ ਹੈ ਤੂੰ ਕਿਹੜਾ ਡੀਸੀ ਲੱਗਿਆ ਇਹ ਸਹੀ ਕਹਾਵਤ ਹੈ ਡੀਸੀਆ ਕੋਲੇ ਬਹੁਤ ਪਾਵਰ ਹੁੰਦੀ ਹੈ ਡੀਸੀ ਚੰਗੀ ਨੀਤ ਦਾ ਆਜੇ ਤਾਂ ਜ਼ਿਲ੍ਹੇ ਦੀ ਕਾਇਆ ਪਲਟ ਜਾਂਦੀ ਸੋ ਅੱਜ ਡੀਸੀਜ਼ ਨੂੰ ਮੈਂ ਕਿਹਾ ਸੀ ਤੁਸੀਂ ਡੀਸੀ ਲੱਗੇ ਹੋਏ ਹੋ ਇਸ ਕਰਕੇ ਕੋਈ ਕਮੀ ਨਹੀਂ ਹੋਣੀ ਚਾਹੀਦੀ ਸੋ ਸਾਰੇ ਜਿੰਨੇ ਵੀ ਡਿਪਾਰਟਮੈਂਟ ਨੇ ਕੋਈ ਜਿਵੇਂ ਅਕਸ ਕਸੀਆਂ ਸੁਆਂ ਦਾ ਕਿਤੇ ਫਾਜ਼ਲ ਕਾਜ ਕਿਤੇ ਉੱਚਾ ਘੜਾ ਹੈ ਕੋਈ ਪੁਰਾਣਾ ਰਜਵਾ ਹੈ ਕੋਈ ਪੁਰਾਣੇ ਇੰਤਕਾਲ ਪਏ ਨੇ ਕੋਈ ਪਾਕਿਸਤਾਨ ਦੇ ਤੁਲਿਆਕੇ ਵੀ ਅਸੀਂ ਰਿਕਾਰਡ ਲੈਂਦਾ ਕਿ ਕਿੱਥੋਂ ਕਿੱਥੋਂ ਨਹਿਰਾ ਸੁਏ ਨਿਕਲ ਰਹੇ ਸੀ ਤਾਂ ਕਿ ਸਾਡੇ ਕੋਲੇ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੋਵੇ ਕਿ ਅਸੀਂ ਕੋਈ ਫੋਰੈਸਟਲ ਸਵੰਦਤ ਕੇਸ ਨੇ ਆ ਸਾਨੂੰ ਉਹਨਾਂ ਨੇ ਜਾਰੀ ਕੀਤੀ ਐਨਜੀ ਦੇਖੋ ਕਿ ਸਾਡੇ ਕੋਲੇ ਕਿੰਨੇ ਕਿੰਨੇ ਅਸੀਂ ਦੁਬਾਰਾ ਖਾਲ ਜਿਹੜੇ ਨੇ ਉਹ ਬਣਾ ਰਹੇ ਹਾਂ ਹਨਾ ਪੈਂਡਿੰਗ ਕੰਮ ਜਿਹੜੇ ਮਨਰੇਗਾ ਨਾਲ ਨੇ ਲੁਧਿਆਣੇ ਚ 17 ਨੇ ਜਲੰਧਰ ਚ 6 ਨੇ ਸੋ ਨਰੇਗਾ ਨੂੰ ਵੀ ਅਸੀਂ ਕਿ ਐਪਡੇਟ ਕਰੋ ਗਰੀਬਾਂ ਨੂੰ ਕੰਮ ਵੀ ਮਿਲਦਾ ਤੇ ਇੱਥੇ ਪ੍ਰੋਗਰੈਸ ਵੀ ਹੁੰਦੀ ਹੈ ਹਾਂ ਆ ਬਹੁਤ ਵੱਡਾ ਹੈ ਕਿ ਨਰੇਗਾ ਦੇ ਪੈਸੇ ਦਾ 2021-22 ਚ 67.27 ਕਰੋੜ ਰੁਪਇਆ ਖਰਚਿਆ ਸੀ। ਵਾਟਰ ਸਰਸਸ ਤੇ। 2022-23 ਚ 79.95 ਤੇ ਜਦੋਂ 2023-24 ਆ ਗਈ ਸਾਡੀ ਸਰਕਾਰ ਦਾ ਸਿੱਧਾ ਹੀ 277.24 ਕਰੋੜ ਯਾਨੀ ਕਿ ਲਗਭਗ 280 ਕਰੋੜ ਫੰਡ ਅਸੀਂ ਵਰਤ ਲਿਆ। ਲੋਕਾਂ ਦਾ ਪੈਸਾ ਹੈ ਭਾਵੇਂ ਉਹ ਸੈਂਟਰ ਕੋਲੇ ਜਾਂਦਾ ਫੰਡ ਰਹੇ। ਜੀਐਸਟੀ ਨਹੀਂ ਸੈਂਟਰ ਨੂੰ ਵੀ ਦੇਣਿਆ ਪਰਵੇਂ ਸਾਡੇ ਕੋਲੇ ਆਉਂਦਾ ਉਹ ਪੈਸਾ ਵਰਤਣਾ ਲੋਕਾਂ ਰਾਹੀਂ ਸੋ ਨਰੇਗਾ ਮਨਰੇਗਾ ਦੀ ਵੀ ਹਰ ਡਿਪਾਰਟਮੈਂਟ ਦੀ ਗੱਲ ਹੋਈ ਹੈ ਕਿ ਬਾਅਦ ਤੁਹਾਨੂੰ ਇਹ ਸਾਰਾ ਪ੍ਰੋਵਾਈਡ ਕਰਾ ਦਾਂਗੇ ਕਿ ਆ ਦੇਖੋ ਕਲੀਨਿੰਗ ਆਫ ਕਨਾਲਸ 75% ਕੰਮ ਹੋ ਗਿਆ ਹੁਣ ਕੀ ਹੈ ਜਦੋਂ ਅਪ੍ਰੈਲ ਦੇ ਵਿੱਚ ਕਣਕ ਆਜੂਗੀ ਤਾਂ ਸਾਡੇ ਕੋਲੇ 2 ਮਹੀਨੇ ਹੋਣਗੇ 20 ਮਈ ਤੱਕ ਵੀ ਜੂਨ ਤੱਕ ਅਪ੍ਰੈਲ 20 ਤੋਂ ਲਾ ਲਓ ਚਲੋ 2 ਮਹੀਨੇ ਹੋਣਗੇ ਕੱਸੀਆਂ ਖਾਲਾਂ ਘੱਗਰ ਵਰਗੇ ਦਰਿਆਵਾਂ ਨੂੰ ਸਾਫ਼ ਕਰਨ ਲਈ ਕਿਉਂਕਿ ਉਸ ਵੇਲੇ ਕੁਝ ਫਸਲ ਨਹੀਂ ਹੁੰਦੀ ਉਸ ਵੇਲੇ ਜੀਸੀਬੀ ਬਾਹਰ ਵੀ ਚੱਲ ਸਕਦੀ ਹੈ ਅੰਦਰ ਵੀ ਚੱਲ ਸਕਦੀ ਹੈ ਜਦੋਂ ਫਹਾੜ ਆ ਜਾਂਦੇ ਨੇ ਅਸੀਂ ਉਦੋਂ ਜੀਸੀਬੀਆਂ ਲੱਭਦੇ ਫਿਰਦੇ ਹੁੰਨੇ ਆ ਦੁਨੀਆ ਚੰਨ ਤੇ ਚਲੀ ਗਈ ਅਸੀਂ ਬੋਰੀਆਂ ਦੇ ਬੰਨ ਲਾਈ ਜੰਨੇ ਅਜੇ ਤੱਕ ਸੋ ਅੱਜ ਸਖਤਾ ਦਾਇਤਾਂ ਦਿੱਤੀਆਂ ਬਜਟ ਪਹਿਲਾਂ ਹੀ ਜਾਰੀ ਕਰਤਾ ਸੀ ਕਿ ਘੱਗਰ ਨੂੰ ਜਾਂ ਜਿੰਨੀਆਂ ਵੀ ਕਲੀਨਿੰਗ ਆਫ ਕਨਾਲਸ 176 ਸੀਗੀਆਂ ਤੇ ਅਮਾਉਂਟ ਉਹਨਾਂ ਨੂੰ 11 ਕਰੋੜ 95 ਲੱਖ ਕਰਤੀ ਜਾ ਰਹੀ 75% ਕੰਮ ਹੋ ਗਿਆ ਲਾਈਨਿੰਗ ਆਫ ਕਨਾਲਸ 80% ਹੋ ਗਿਆ ਸੋ 70 80% ਦੇ ਲਗਭਗ ਅਸੀਂ ਸਾਰੇ ਕੰਮ ਕਰ ਰਹੇ ਹਾਂ ਹੁਣ ਫਰਵਰੀ ਮਾਰਚ ਹੋਰ ਫਾਸਟ ਹੋ ਜਾਊਗਾ ਸੜਕਾਂ ਦੇ ਮਾਮਲੇ 'ਚ ਵੀ ਕਈ ਦੇਖੋ ਦੋ ਕੰਮ ਐ ਹਜੇ ਨੇ ਜਿਹੜੇ ਟਾਈਮ ਨਾ ਹੁੰਦੇ ਨੇ ਸੜਕਾਂ ਜਿਹੜੀਆਂ ਨੇ ਉਹ ਜਨਵਰੀ ਫਰਵਰੀ 'ਚ ਬਣ ਨਹੀਂ ਸਕਦੀਆਂ ਉਹ ਮਾਰਚ ਅਪ੍ਰੈਲ ਮਈ ਜੂਨ ਗਰਮੀ 'ਚ ਬਣਨੇ ਉਦੋਂ ਤੱਕ ਉਹਨੂੰ ਪਤਾ ਹੀ ਨਹੀਂ ਹੁੰਦਾ ਡਿਪਾਰਟਮੈਂਟ ਨੂੰ ਕਿ ਸਾਨੂੰ ਬਜਟ ਕਿੰਨਾ ਹੋਊਗਾ ਸੜਕਾਂ ਤੇ ਅਸੀਂ ਥੋੜਾ ਜਿਹਾ ਪਹਿਲਾਂ ਦੱਸ ਦਈਏ ਉਹਨਾਂ ਨੂੰ ਕਿ ਤੁਹਾਨੂੰ ਇੰਨਾ ਬਜਟ ਦੇਵਾਂਗੇ ਤੁਸੀਂ ਕਰ ਲਓ ਕੰਮ ਹਾਂ ਜਿਹੜੇ ਸਫਾਈ ਹੈ ਨਦੀਆਂ ਨਾਲ ਰਜਵਾਹਿਆਂ ਦੀ ਇਹੇ ਵੀ ਟਾਈਮ ਹੈ ਅਪ੍ਰੈਲ ਮਈ ਦੇ ਵਿੱਚ ਹੀ ਹੋਊਗਾ ਅਪ੍ਰੈਲ ਮਈ ਜੂਨ ਦਾ 15 ਉਹ ਤਾਂ ਕੋਹਨੂੰ ਪਤਾ ਹੀ ਨਹੀਂ ਹੁੰਦਾ ਸਾਨੂੰ ਬਜਟ ਕਿੰਨਾ ਮਿਲੂਗਾ ਅਸੀਂ ਪਹਿਲਾਂ ਹੀ ਦੇ ਦਿੱਤਾ ਤਾਂ ਕਿ ਸ਼ੁਰੂ ਕਰ ਲੈ ਸੋ ਮੋਸਟ ਐਡਵਾਂਸਡ ਸਰਕਾਰ ਹੈ ਦੇਸ਼ ਦੀ ਤੇ ਆਉਣ ਵਾਲੇ ਦਿਨਾਂ ਚ ਹੋਰ ਵੀ ਬਹੁਤ ਸਾਰੀਆਂ ਨੌਕਰੀਆਂ ਦੇਣ ਦੀਆਂ ਖੁਸ਼ਖਬਰੀਆਂ ਮਿਲਦੀਆਂ ਰਹਿਣਗੀਆਂ ਔਰ ਐਸਐਸਪੀਜ਼ ਨਾਲ ਪਹਿਲਾ ਮੀਟਿੰਗ ਹੋ ਗਈ ਡੀਸੀਜ਼ ਨਾਲ ਹੋ ਗਈ ਹਰ ਪੱਦਰ ਦੇ ਅਧਿਕਾਰੀ ਨੂੰ ਅਸੀਂ ਇਹੀ ਆਰਡਰ ਦਿੱਤਾ ਹੋਇਆ ਹੈ ਕਿ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਹੈ ਇਹਨੂੰ ਵਰਤਣਾ ਹੈ ਜੇ ਕੋਈ ਕੁਰਸੀ ਤੇ ਕੰਮ ਕਰਨਾ ਨਹੀਂ ਚਾਹੁੰਦਾ ਤਾਂ ਉਹ ਕਿਰਪਾ ਕਰਕੇ ਆਪਣੀ ਕੁਰਸੀ ਛੱਡ ਸਕਦਾ ਹੈ ਤੇ ਉਹਨੂੰ ਇੱਥੇ ਕੋਈ ਰੈਸਟ ਚੇਅਰ ਹੋਰ ਕੋਈ ਲੈਣੀ ਹੈ ਆਰਾਮ ਕਰਨਾ ਹੈ ਤਾਂ ਉਹ ਵੀ ਦੇ ਦਾਂਗੇ ਸਾਡੇ ਕੋਲੇ ਅਫਸਰਾਂ ਦੀ ਜਾਂ ਸੱਚੀ ਨੀਤ ਵਾਲੇ ਜਿਹੜੇ ਅਫਸਰ ਨੇ ਉਹਨਾਂ ਦੀ ਘਾਟ ਨਹੀਂ ਹੈਗੀ ਤੇ ਨੌਜਵਾਨ ਬਹੁਤ ਟੈਲੈਂਟਡ ਨੇ ਆਉਣ ਵਾਲੇ ਦਿਨਾਂ ਚ ਨੌਕਰੀਆਂ ਦਾ ਖਿਲਸਾ ਵੀ ਜਾਰੀ ਰਹੂਗਾ। ਸਾਹਿਬ ਅੱਜ ਜਿਵੇਂ এডੂਕੇਸ਼ਨ ਦੀ ਗੱਲ ਹੋਈ ਆ ہماری ਪਾਰਟੀ ਦੀ ਗੱਲ ਕੀਤੀ ਨਾ ਵੀ এডੂਕੇਸ਼ਨ ਤੇ ਮੈਡੀਕਲ ਇਹ ਦੋ ਪਿਲਰਸ ਐ ਇਸ ਦੇ ਵਿੱਚ ਅੱਜ ਇੱਕ ਅਚੀਵਮੈਂਟ ਵੀ ਹੈ ਕਿ ਜਿਹੜਾ ਗ੍ਰੀਨ ਸਕੂਲ ਪ੍ਰੋਗਰਾਮ ਹੈ ਉਹਦੇ ਤਹਿਤ ਸੰਗਰੂਰ ਨੂੰ ਜੋਗੀ ਹੈ ਪੂਰੇ ਦੇਸ਼ ਦੇ ਵਿੱਚ ਫਸਟ ਜੋਗੀ ਪਲੇਸ ਹੋ ਗਿਆ। ਹਾਂ ਦੇਖੋ ਇਹ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਹੌਲੀ-ਹੌਲੀ ਕੰਮ ਸਾਹਮਣੇ ਆਉਣ ਲੱਗਣਗੇ। ਅੱਜ ਸੰਗਰੂਰ ਦਾ ਰੰਗ ਸਾਹਮਣੇ ਆਇਆ। ਸੰਗਰੂਰ ਨੂੰ ਅਸੀਂ ਰੋਲ ਮਾਡਲ ਮੰਨ ਕੇ ਸਾਰੇ ਪੰਜਾਬ ਚ ਅੱਜ ਮੈਂ ਕਿਹਾ ਕਿ ਸੰਗਰੂਰ ਨੂੰ ਸੰਗਰੂਰ ਵਾਂਗੂ ਕੰਮ ਕਰੋ ਸਿੱਖ ਲਓ ਇੱਕ ਦੂਜੇ ਤੋਂ ਕੋਈ ਮੋਗਿਆ ਵਾਲੇ ਡੀਸੀ ਨੇ ਕੋਈ ਹੋਰ ਵਧੀਆ ਕੰਮ ਕਰਦਾ ਕਪੂਰਥਰਾਲੇ ਨੇ ਕੁਝ ਹੋਰ ਕੰਮ ਕਰਦਾ ਤਾਂ ਦੂਜੇ ਡੀਸੀਜ਼ ਆਪਸ ਚ ਗਰੁੱਪ ਬਣਵਾਤਾ ਉਹਨਾਂ ਦਾ ਕਿ ਤੁਸੀਂ ਆਪਸ ਚ ਪੁੱਛੋ ਇਹ ਤੁਕਮੇ ਕੀਤਾ ਉਹ ਕਰੀਏ ਇੱਕ ਮੈਂ ਹੋਰ ਦੱਸਦਾ ਇੱਕ ਪਹਿਲ ਨਾਮ ਦੀ ਸਕੀਮ ਹੈ ਪਹਿਲ ਉਹ ਚ ਕੀ ਕੀਤਾ ਕਾਲਗੜ ਪਿੰਡ ਹੈ ਅਸੀਂ ਇੱਕ ਪਾਇਲਟ ਕੀਤਾ ਸੀਗਾ ਸੁਨਾਮ ਹਲਕੇ ਦਾ ਕਾਲਗੜ ਪਿੰਡ ਉੱਥੇ ਅਸੀਂ ਇੱਕ ਸਟੋਰ ਬਣਾਤਾ ਤੇ ਇੱਕ ਨਾਲ ਸਲਾਈ ਮਸ਼ੀਨਾਂ ਰੱਖਤੀਆਂ ਤੇ ਇੱਕ ਲਗਭਗ 100 ਲੇਡੀਆਂ ਦਾ ਗਰੁੱਪ ਬਣਾਤਾ ਸਰਕਾਰੀ ਸਕੂਲਾਂ ਦੀਆਂ ਵਰਦੀਆਂ ਉਹ ਲੇਡੀਆਂ ਸਿਉਂ ਰਹੀਆਂ ਨੇ ਉਹ ਕੱਪੜਾ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਮਸ਼ੀਨ ਆਪਣੇ ਘਰੇ ਵੀ ਲੈ ਕੇ ਜਾ ਸਕਦੀਆਂ ਨੇ ਤੇ ਬਾਅਦ ਚ ਜਮਾ ਕਰਾ ਦੇਣਾ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ ਕਿ ਪਹਿਲੇ ਸਾਲ ਦਾ ਉਹਨਾਂ ਟਰਨਓਵਰ 1.5 ਕਰੋੜ ਰੁਪਈਆ ਜੈਨਕਿ ਹਰ ਕੁਲੀਡ ਨੇ 1.5 ਲੱਖ ਰੁਪਈਆ ਕਮਾ ਲਿਆ ਫਿਰ ਅਸੀਂ ਹੁਣ ਹੁਣ ਸਾਨੂੰ ਅੱਜ ਜਿਹੜੀ ਰਿਪੋਰਟ ਦਿੱਤੀ ਹੈ ਡੀਸੀ ਸੰਗਰੂਰ ਨੇ ਕਿ ਹੁਣ 25 ਪ੍ਰਾਈਵੇਟ ਸਕੂਲਾਂ ਨੇ ਵੀ ਆਪਦੇ ਆਰਡਰ ਦੇਤੇ ਵਰਦੀਆਂ ਸਿਉਣ ਦੇ ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਉਹਨਾਂ ਕੋਲੇ ਦੇ ਰਹੇ ਹਾਂ ਸਾਰੇ ਪੰਜਾਬ ਚੱਲਣਗੇ ਇਹ ਤਹਿਲ ਪੂਰੇ ਪੰਜਾਬ ਚ ਕਰ ਦਾਂਗੇ ਹੈ ਜੀ ਉਹ ਕਾਮਯਾਬ ਹੋ ਗਿਆ ਹੁਣ ਪੂਰੇ ਪੰਜਾਬ ਚ ਉਹ ਕਿਤੇ 27% ਹੋ ਗਿਆ ਕਿਤੇ 30% ਹੋ ਗਿਆ ਲਾਗੂ ਹੋਣ ਲੱਗ ਗਿਆ ਮਤਲਬ ਜਦੋਂ ਤੱਕ ਕੋਈ ਕਿਸਾਨ ਜਾਂ ਕੋਈ ਮਜ਼ਦੂਰ ਜਾਂ ਕੋਈ ਮਲਾਜਮ ਉਹ ਆਪਣੀ ਡਿਊਟੀ ਕਰਕੇ ਆਪਣਾ ਖੇਤੋਂ ਜਾਂ ਆਪਣਾ ਦਿਹਾੜੀ ਤੋਂ ਵਾਪਸ ਆਵੇ ਘਰੇ ਆਉਂਦਿਆਂ ਨੂੰ ਉਹਦੀ ਵਾਈਫ ਉਹਦੀ ਜਾਂ ਉਹਦੀ ਪਰਿਵਾਰ ਦੇ ਵਿੱਚੋਂ ਕੋਈ ਮਹਿਲਾ ਘੱਟੋ ਘਾਟ 800000 ਰੁਪਏ ਦੀ ਦਿਹਾੜੀ ਕਮਾ ਚੁੱਕੀ ਹੋਵੇ ਤਾਂ ਡਿਪੈਂਡਬਿਲਟੀ ਘਟ ਜਾਂਦੀ ਹੈ ਸੋ ਅਸੀਂ ਇਹ ਬਹੁਤ ਕਾਮਯਾਬ ਪ੍ਰੋਜੈਕਟ ਹੈ ਵਿੱਚ ਪੁਲਿਸ ਦੀਆਂ ਵਰਦੀਆਂ ਵੀ ਆਉਣਗੀਆਂ ਸਿਕਿਉਰਿਟੀ ਦੀਆਂ ਵਰਦੀਆਂ ਵੀ ਪ੍ਰਾਈਵੇਟ ਸਿਕਿਉਰਿਟੀ ਜਿਹੜੀ ਲੱਗੀ ਆ ਬੈਂਕਾਂ ਜਿਵੇਂ ਜਿੰਨੇ ਵੀ ਵਰਦੀਆਂ ਨਾਲ ਸੰਬੰਧਿਤ ਨੇ ਸੀ ਉਹਨਾਂ ਨਾਲ ਗੱਲ ਕਰਾਂਗੇ ਪਰ ਪ੍ਰਾਈਵੇਟ ਨੇ ਕਿ ਸਾਡੇ ਤੋਂ ਸੁਲਾਓ ਤੇ ਨਾਲ ਕੱਲਾ ਇਹ ਨਹੀਂ ਹੈਗਾ ਕੱਲੀਆਂ ਵਰਦੀਆਂ ਕੱਚੀ ਕਹਾਣੀ ਦਾ ਤੇਲ ਚੱਪਲਾਂ ਬਣਾਉਣ ਦੀਆਂ ਛੋਟੀ ਛੋਟੀਆਂ ਮਸ਼ੀਨਾਂ ਬਹੁਤ ਕੁਝ ਹੈ ਜੋ ਲੇਡੀਜ਼ ਘਰੇ ਬਹਿ ਕੇ ਕਰ ਰਹੀਆਂ ਨੇ ਕੰਮ ਤੇ ਨਾਲ-ਨਾਲ ਪੈਸੇ ਆ ਰਹੇ ਨੇ ਤੇ ਬੜੀ ਵਧੀਆ ਸਕੀਮ ਹੈ ਪਹਿਲ ਸਕੀਮ ਹੈ ਜੇ ਕੋਈ ਪੁੱਛਣਾ ਚਾਹੁੰਦਾ ਹੋਵੇ ਤਾਂ ਜਿਪਕੀ ਕਮਿਸ਼ਨ ਸੰਗਰੂਰ ਇਹਦੇ ਬਾਰੇ ਜਾਣਕਾਰੀ ਵੀ ਦੇ ਦੇ ਅਸੀਂ ਵੀ ਜਾਰੀ ਕਰਦੇ ਹਾਂ ਉਹੀ ਤਾਂ ਕਰ ਰਹੇ ਜੀ ਇਹ ਪਹਿਲਾਂ ਦੀ ਹੈ ਨਾ ਮੈਂ ਵੀ ਪਾਰਲੀਮੈਂਟ ਚ ਉਠਾਇਆ ਸੀ ਸੋ 2 ਸਾਲ ਹਜੇ ਹੋਏ ਨਹੀਂ ਸਾਨੂੰ ਤੇ ਹੁਣ ਕੋਈ ਵੀ ਸਕੂਲ ਟੀਚਰਾਂ ਤੋਂ ਬਿਨਾਂ ਕੋਈ ਪੋਸਟ ਨਹੀਂ ਖਾਲੀ ਰਹੂਗੀ ਬਲਕਿ ਟੀਚਰਜ਼ ਵਾਸਤੇ ਇਹ ਵੀ ਅਸੀਂ ਲਾਗੂ ਕਰ ਰਹੇ ਹਾਂ ਕਿ ਉਹ ਨੌਨ ਟੀਚਿੰਗ ਕੰਮ ਨਹੀਂ ਕਰਨਗੇ ਕੱਲਾ ਪੜਾਉਣਾ ਕੰਮ ਆ ਉਹਨਾਂ ਦਾ ਜਿਵੇਂ ਕੈਂਪਸ ਮੈਨੇਜਰ ਕੌਣ ਹੈ ਕੈਂਪਸ ਮੈਨੇਜਰ ਦਾ ਮਤਲਬ ਹੈ ਬਾਥਰੂਮ ਦੀ ਟੂਟੀ ਖਰਾਬ ਹੈ ਕੋਈ ਪੱਖਾ ਨਹੀਂ ਚੱਲਦਾ ਕੋਈ ਫਿਓ ਜੁੜ ਗਿਆ ਜੀ ਕੋਈ ਮੇਡੇ ਮੀਲ ਵਾਲਾ ਕੋਈ ਕੋਈ ਪੰਗਾ ਹੈ ਇਹ ਕੰਮ ਕੈਂਪਸ ਮੈਨੇਜਰ ਦਾ ਹੈ ਅਦਰਵਾਈਜ਼ ਹੋਣ ਇਹ ਕੰਮ ਹੈਡਮਾਸਟਰ ਕਰ ਰਹੇ ਨੇ ਪ੍ਰਿੰਸੀਪਲ ਕਰ ਰਹੇ ਨੇ ਉਹਨਾਂ ਨੂੰ ਨਾਨ ਟੀਚਿੰਗ ਕੰਮਾਂ ਵੱਲ ਜ਼ਿਆਦਾ ਧਿਆਨ ਦੇਣਾ ਪੈ ਰਿਹਾ ਸੋ ਆਉਣ ਵਾਲੇ ਦਿਨਾਂ 'ਚ ਇਸੇ ਕੰਪਨੀ ਦੀ ਰਿਪੋਰਟ ਜਿਹੜੀ ਹੈ ਉਹ ਕਾਫੀ ਉਪਰਾਹੂ ਹਾਂ ਸਾਹਿਬ ਕੱਲ ਚੰਡੀਗੜ੍ਹ 'ਚ ਜੋ ਕੁਛ ਹੋਇਆ ਕਿ ਕਹਿੰਦੇ 2024 ਲਈ ਖੱਬੇ ਦੀ ਕੰਟੀ ਹੈ ਜਾਣਕਾਰੀ ਇਹ ਨਜ਼ਦੀਕੀ ਹੀ ਸ਼ੁਰੂ ਕਿ ਨਾਲ ਦੇ ਰਿਹਾ ਤੁਹਾਡੇ ਵੱਲੋਂ ਅੱਗੇ ਤੇਜਰੀ ਵੱਲੋਂ ਕਿ ਕੋਈ ਧਰਨਾ ਚੰਡੀਗੜ੍ਹ ਦੇ ਵਿੱਚ ਦਿੱਤਾ ਜਾ ਰਿਹਾ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਅਸੀਂ ਸੁਪਰੀਮ ਕੋਰਟ ਜਾਵਾਂਗੇ ਪਰ ਸੁਪਰੀਮ ਕੋਰਟ ਹਾਂ ਕਿ ਜਲਦੀ ਹੀਅਰਿੰਗ ਹੋਵੇ ਇਹਦੀ हां क्योंकि तो वो तो सामने वीडियो पई है जी 3 हफ्ते च की रिपोर्ट देनी है जी प्रशासन ने चंडीगढ़ दे ने वो तो सीधा गिनी ਜਾਂਦਾ ਤੇ ਪੁੱਛੋ ਜੀ ਅੱਜ ਸੁਪਰੀਮ ਕੋਰਟ ਚ ਇਹ ਕਰਾਂਗੇ ਕਿ ਸਾਨੂੰ ਜਲਦੀ ਇਹਦਾ ਡਿਸੀਜਨ ਦਿਓ ਪਰ ਕੋਈ ਧਰਨੇ ਦਾ ਜਾਂ ਮੁੱਖ ਮੰਤਰੀ ਸਾਹਿਬ ਦਾ ਜਾਂ ਅਰਵਿੰਦ ਜੀ ਦਾ ਕੋਈ ਇਹਦਾ ਨਾ ਕੋਈ ਉਹ ਆਪਦਾ ਕੰਮ ਕਰੀ ਜਾਂਦੇ ਅਸੀਂ ਆਪਣਾ ਕੰਮ ਕਰੀ ਜਾਂਦੇ ਇਹ ਸਾਹਬ 24 ਘੰਟੇ ਦਾ ਸਮਾਂ ਕਿਤੇ ਨਾ ਕਿਤੇ ਪ੍ਰਾਂਤ ਦੀ ਕੋਸ਼ਿਸ਼ ਕੀਤੀ ਤੇ ਕੋਈ ਚੋਣਾ ਹੋਈਆਂ ਉਸ ਦੇ ਵਿੱਚ ਸਮਾਂ ਪਾ ਕੇ ਕੋਸ਼ਿਸ਼ ਕੀਤੀ ਗਈ ਆ ਕਿ ਲੱਗਦਾ ਕਿ ਉਸ ਦੇ ਵਿੱਚ ਡੈਮੋਕ੍ਰੇਸੀ ਦੇ ਵਿੱਚ ਪੂਰੇ ਤਰ੍ਹਾਂ ਦੇ ਨਾਲ ਕਿਵੇਂ ਮੈਂ ਸਮਝਿਆ ਨਹੀਂ ਜਿਸ ਤਰੀਕੇ ਨਾਲ ਚੋਣਾ ਹੋ ਗਿਆ ਸੰਭਾਈ ਕਹਿੰਦੇ ਕਿ ਬਿਚਾਰਤ ਕਰਦੇਗਾ ਸੰਭਾਈ ਸ਼ਾਮ ਤੱਕ ਕੋਈ ਨਹੀਂ ਸੈਕਸੀ ਆਈ ਕੋਰਟੀ ਸੰਭਾਈ ਅੱਜ ਸਮੇਂ ਹੀ ਅਗਲੇ ਦਿਨ ਵਿੱਚ ਇਹ ਤਾਂ ਹੁਣ ਦੇਖੋ ਜੀ ਜੁਡੀਸ਼ਰੀ ਹੈ ਇਹਦਾ ਉਹ ਬੈਂਚ ਨੇ ਸੁਣਨਾ ਤੇ ਜੇ ਉਹਨਾਂ ਨੇ ਤਿੰਨ ਹਫ਼ਤੇ ਟਾਈਮ ਦਿੱਤਾ ਸੀ ਅਸੀਂ ਮਨਯੋਗ ਉੱਚ ਉੱਚ ਅਦਾਲਤ ਚ ਜਾਵਾਂਗੇ ਮੈਨੂੰ ਸਾਨੂੰ ਉਮੀਦ ਹੈ ਕਿ ਕਟਕਟ ਜੋ ਕੱਲ ਹੋਇਆ ਉਹ ਡੈਮੋਕਰੇਸੀ ਦੀ ਜਿਹੜੀ ਹੱਤਿਆ ਸਾਹਮਣੇ ਸਾਰਿਆਂ ਦੇ ਹੋਈ ਹੈ ਔਰ ਵੀਡੀਓ ਚਾਹੀਏ ਹੁੰਦਾ ਤਾਂ ਪਹਿਲਾਂ ਤੋਂ ਰਿਹਾ ਇਹਨਾਂ ਦੇ ਰਾਜ ਚ ਪਰ ਕੱਲ ਵੀਡੀਓ ਬਣ ਗਈ ਉੱਥੇ ਫਸ ਗਏ ਥੋੜਾ ਜਿਹਾ ਤੋਂ ਇਸ ਕਰਕੇ ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਡੈਮੋਕਰੇਸੀ ਨੂੰ ਬਚਾਉਣ ਲਈ ਅਸੀਂ ਆਪਣੀ ਐਫਰਟਸ ਕਰੀਏ ਜਿਹੜਾ ਕੰਟਾ ਕੇਂਦਰੀ ਬਜਟ ਵੀ ਆਉਣ ਵਾਲਾ ਹੈ ਕੋ ਹਾਂਜੀ ਕੱਲ ਮੀਟਿੰਗ ਬੁਲਾਈ ਹੈ ਆਪਣੀ ਸੋਪਰੀ ਕੱਲ ਮੀਟਿੰਗ ਨਹੀਂ ਨਹੀਂ ਕੋਈ ਮੀਟਿੰਗ ਨਹੀਂ ਸੀ ਬਸ ਸਰ ਬਜਟ ਸੈਸ਼ਨ ਮੈਂ ਕਦੋਂ ਕਦੋਂ ਸਭ ਹੋ ਜਾਏਗਾ ਔਰ ਅੰਤਿਮ ਅੱਜ ਦੇਖੋ ਕੱਲ ਨੂੰ ਦੇਸ਼ ਦਾ ਬਜਟ ਆ ਰਿਹਾ ਹੈ ਦੇਖਦੇ ਹਾਂ ਉਹ ਸਾਡੇ ਪੰਜਾਬ ਦਾ ਕਿੰਨਾ ਕੁ ਵੈਸੇ ਤਾਂ ਸਾਡੇ ਤਾਂ ਪਹਿਲਾਂ ਵਾਲੇ ਹੀ ਨਹੀਂ ਪੈਸੇ ਦੇ ਰਹੇ ਉਹਨਾਂ ਤੋਂ ਨਵੀਂ ਉਮੀਦ ਕੀ ਕਰੀਏ ਕੀ ਰੱਖਦੇ ਆ ਪੰਜਾਬ ਲਈ ਫਿਰ ਉਸ ਤੋਂ ਬਾਅਦ ਅਸੀਂ ਆਪਣਾ ਬਜਟ ਆਪਣੇ ਹਿਸਾਬ ਨਾਲ ਬਣਾ ਕੇ ਜਲਦੀ ਫਿਰ ਸਾਡਾ ਜਿਹੜਾ ਪੰਜਾਬ ਦਾ ਵੀ ਬਜਟ ਸੈਸ਼ਨ ਜਿਹੜਾ ਉਹ ਜਲਦੀ ਆ ਜੂਗਾ ਹੋਰ